ਕੀ ਸੁਖਬੀਰ ਸਿੰਘ ਬਾਦਲ ਦੇ ਉੱਤੇ ਚੱਲੀ ਗੋਲੀ ਦਾ Link giani harpreet singh ਦੇ ਨਾਲ ਹੈ? ਪਰਮਬੰਸ ਬੰਟੀ ਰੋਮਾਣਾ ਨੇ ਆਪਣੀ ਇੰਟਰਵਿਊ ਦੇ ਵਿੱਚ ਇੱਕ ਅਜਿਹੀ ਗੱਲ ਦਾ ਜ਼ਿਕਰ ਕਰ ਦਿੱਤਾ ਜਿਸ ਤੋਂ ਬਾਅਦ ਸਵਾਲ ਖੜੇ ਹੋਣ ਲੱਗ ਗਏ ਆ। ਹਾਲਾਂਕਿ ਉਸ ਗੱਲ ਨੂੰ ਉਹ ਅੰਤ ਤੱਕ ਖਿੱਚ ਕੇ ਨਹੀਂ ਲਿਜਾ ਸਕੇ, ਅੰਤ ਵਿੱਚ ਆ ਕੇ ਉਹਨਾਂ ਨੂੰ ਆਪਣਾ ਬਿਆਨ ਇੱਕ ਬਦਲਣਾ ਵੀ ਪਿਆ। ਉਹ ਵੀ ਤੁਹਾਨੂੰ ਦੱਸਦੇ ਆ ਕਿ ਕਿਵੇਂ ਇਹ ਜਿਹੜੀ ਲੜੀ ਬੱਝੀ ਆ ਰਹੀ ਸੀ ਉਹ ਟੁੱਟੀ ਤੇ ਉਹਨਾਂ ਦਾ ਬਿਆਨ ਕਿਸੇ ਹੋਰ ਸੁਰ ਵੱਲ ਨੂੰ ਹੋ ਗਿਆ। ਪਰ ਪਰਮਬੰਸ ਬੰਟੀ ਰੋਮਾਣਾ ਦੇ ਇੰਟਰਵਿਊ ਦੇ ਵਿੱਚ ਜ਼ਿਕਰ ਹੋਇਆ ਸੁਖਬੀਰ ਸਿੰਘ ਬਾਦਲ ਤੇ ਚੱਲੀ ਗੋਲੀ ਦਾ, ਤੇ ਉਸ ਤੋਂ ਬਾਅਦ ਇਹ ਸਾਰਾ ਮਾਮਲਾ giani harpreet singh ਦੇ ਵੱਲ ਕਿਵੇਂ ਵਧਿਆ, ਆਓ ਉਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਅਸਲ ਵਿੱਚ giani harpreet singh ਨੂੰ ਲੈ ਕੇ ਪਰਮਬੰਸ ਬੰਟੀ ਰੋਮਾਣਾ ਨੇ ਇੱਕ ਇੰਟਰਵਿਊ ਜਿਹੜੀ ਹੈ ਉਹ ਇੱਕ ਨਿੱਜੀ ਚੈਨਲ ਨੂੰ ਦਿੱਤੀ, ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਤੇ ਚੱਲੀ ਜਿਹੜੀ ਗੋਲੀ ਹੈ ਉਹ ਗਿਣੀ ਮਿੱਥੀ ਸਾਜ਼ਿਸ਼ ਸੀ। ਜਦੋਂ ਇਹ ਪੁੱਛਿਆ ਗਿਆ ਕਿ ਕੀ ਇਸ ਸਾਜ਼ਿਸ਼ ਦੇ ਪਿੱਛੇ ਕੌਣ ਹੈ, ਤਾਂ ਉਹਨਾਂ ਨੇ ਸਾਫ਼ ਕਿਹਾ ਕਿ ਹਰ ਚੀਜ਼ ਪਿੱਛੇ giani harpreet singh ਹੈ। ਕਹਿੰਦੇ ਨੇ ਕਿ 2 ਦਸੰਬਰ ਨੂੰ ਜਦੋਂ ਸਜ਼ਾ ਸੁਣਾਈ ਗਈ ਸੀ ਉਦੋਂ giani harpreet singh ਦੇ ਕੋਲ ਸੁਖਬੀਰ ਸਿੰਘ ਬਾਦਲ ਦੀ ਸਿਕਿਉਰਿਟੀ ਦਾ ਇੱਕ ਵਫਦ ਜਿਹੜਾ, ਇੱਕ ਅਮਲਾ ਜਿਹੜਾ ਉਹ ਉੱਥੇ ਪਹੁੰਚਦਾ ਅਤੇ ਦਰਬਾਰ ਸਾਹਿਬ ਜਿਹੜੀ ਸਜ਼ਾ ਭੁਗਤਣ ਲਈ ਜਿਹੜਾ ਦਿਨ ਮੁਕੱਰਰ ਕੀਤਾ ਗਿਆ ਸੀਗਾ ਉਹ ਆਪਣੇ ਹਿਸਾਬ ਦੇ ਨਾਲ ਪਲਾਨ ਕਰਨ ਲਈ ਇਜਾਜ਼ਤ ਮੰਗੀ ਸੀ। giani harpreet singh ਦੇ ਕੋਲ ਇਹ ਵਫਦ ਕਹਿੰਦੇ ਗਿਆ ਸੀ, ਹਾਲਾਂਕਿ ਬਾਕੀ ਜਥੇਦਾਰਾਂ ਕੋਲ ਵੀ ਗਿਆ ਸੀਗਾ, ਕਿਉਂਕਿ ਇੱਕ ਸ਼ਡਿਊਲ ਜਿਹੜਾ ਮੈਂਸ਼ਨਡ ਸੀਗਾ ਕਿ ਇਸ ਸ਼ਡਿਊਲ ਦੇ ਅੰਤਰਗਤ ਜਿਹੜਾ ਸੁਖਬੀਰ ਸਿੰਘ ਬਾਦਲ ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ ਦੇ ਬਾਹਰ ਸਜ਼ਾ ਜਿਹੜੀ ਆ ਉਹ ਭੁਗਤਣਗੇ, ਵੱਖ-ਵੱਖ ਤਖਤ ਸਾਹਿਬਾਨਾਂ ਦੇ ਬਾਹਰ ਸਜ਼ਾ ਭੁਗਤਣਗੇ। ਔਰ ਜਦੋਂ ਦਰਬਾਰ ਸਾਹਿਬ ਦੇ ਬਾਹਰ ਸਜ਼ਾ ਭੁਗਤਣ ਦੀ ਗੱਲ ਸੀ ਉਦੋਂ ਪਰਮਬੰਸ ਬੰਟੀ ਰੋਮਾਣਾ ਕਹਿੰਦੇ ਨੇ ਕਿ ਸ਼ਾਇਦ ਕੋਈ ਇੰਟੈਲ ਸੀ, ਕੋਈ ਇਨਪੁਟ ਸੀ, ਕਿਉਂਕਿ ਜ਼ੈਡ ਸਿਕਿਉਰਿਟੀ ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਮਿਲੀ ਹੋਈ ਸੀ, Z+ security, ਔਰ ਇਸ ਸੂਰਤ ਦੇ ਵਿੱਚ ਜੇ ਸੁਖਬੀਰ ਸਿੰਘ ਬਾਦਲ ਦਰਬਾਰ ਸਾਹਿਬ ਦੇ ਬਾਹਰ ਬੈਠਦੇ ਤੇ ਸ਼ਾਇਦ ਸਿਕਿਉਰਿਟੀ ਏਜੰਸੀਜ਼ ਦੇ ਕੋਲ ਕੋਈ ਇਨਪੁਟ ਸੀ ਜਾਂ ਉਹਨਾਂ ਦੀ ਜਿਹੜੀ ਥ੍ਰੈਟ ਪਰਸੈਪਸ਼ਨ ਸੀ ਉਹ ਕੁਝ ਜ਼ਿਆਦਾ ਸੀ, ਜਿਸ ਕਰਕੇ ਇਜਾਜ਼ਤ ਮੰਗੀ ਗਈ ਜਥੇਦਾਰਾਂ ਦੇ ਕੋਲੋਂ ਕਿ ਇਸ ਸ਼ਡਿਊਲ ਨੂੰ ਆਪਣੇ ਹਿਸਾਬ ਦੇ ਨਾਲ ਅਸੀਂ ਫੋਲੋ ਕਰ ਲਈਏ, ਦਿਨ ਅੱਗੇ ਪਿੱਛੇ ਕਰ ਲਈਏ, ਤਖਤ ਸਾਹਿਬਾਨ ਜਿਹੜਾ ਵੈਨਿਊ ਹੈਗਾ ਉਹ ਅੱਗੇ ਪਿੱਛੇ ਕਰ ਲਈਏ, ਕਿਉਂਕਿ ਸੰਭਾਵੀ ਤੌਰ ਦੇ ਉੱਤੇ ਥ੍ਰੈਟ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਨੂੰ ਸੀ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਪਰਮਬੰਸ ਬੰਟੀ ਰੋਮਾਣਾ ਨੇ ਇਲਜ਼ਾਮ ਲਾਏ ਕਿ ਇਸ ਤਰ੍ਹਾਂ ਨਹੀਂ ਹੋਣ ਦਿੱਤਾ ਗਿਆ। ਉਸ ਤੋਂ ਇਲਾਵਾ ਪਰਮਬੰਸ ਬੰਟੀ ਰੋਮਾਣਾ ਨੇ ਇੱਥੋਂ ਤੱਕ ਕਿਹਾ ਜਾਂ ਇੱਥੋਂ ਤੱਕ ਵੀ ਇਸ ਮਾਮਲੇ ਨੂੰ ਲੈ ਗਏ ਕਿ ਹੋ ਸਕਦਾ ਹੈ ਕਿ ਨਰੈਣ ਸਿੰਘ ਚੌੜਾ ਅਤੇ giani harpreet singh ਦੇ ਵਿਚਾਲੇ ਵੀ ਕੋਈ Link ਹੋਵੇ। ਜਦੋਂ ਇਸ ਬਾਰੇ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਜ਼ਰੂਰ ਕਿਹਾ ਕਿ 3 ਦਿਨ ਵਾਸਤੇ, ਹੁਣ ਇੱਥੇ ਇਹ ਸ਼ਿਫਟ ਆਫ ਕਨਵਰਸੇਸ਼ਨ ਜਿਹੜੀ ਹੈ ਉਹ ਵੇਖਣ ਨੂੰ ਮਿਲੇਗੀ। ਹੁਣ ਤੱਕ ਇਹ ਬਿਆਨ ਚੱਲ ਰਿਹਾ ਸੀ ਕਿ ਪਰਮਬੰਸ ਬੰਟੀ ਰੋਮਾਣਾ ਇਲਜ਼ਾਮ ਲਾ ਰਹੇ ਸੀ ਕਿ ਗੋਲੀ ਕਾਂਡ ਦੇ ਨਾਲ ਹਰਪ੍ਰੀਤ ਸਿੰਘ ਦਾ ਕੋਈ Link ਹੋ ਸਕਦਾ, ਪਰ ਹੁਣ ਅਚਾਨਕ ਇਹ ਸਾਰਾ ਮਾਮਲਾ ਇੱਕ ਲੜੀ ਟੁੱਟੀ ਤੇ ਦੂਸਰੀ ਸ਼ੁਰੂ ਹੋ ਗਈ। ਜਦੋਂ ਇਹ ਪੁੱਛਿਆ ਗਿਆ ਕਿ ਕੀ ਉਹ ਸਮਝਦੇ ਨੇ ਕਿ giani harpreet singh ਔਰ ਨਰੈਣ ਸਿੰਘ ਚੌੜਾ ਦਾ ਕੋਈ Link ਸੀ, ਤਾਂ ਉਹਨਾਂ ਨੇ ਕਿਹਾ ਕਿ 3 ਦਿਨ ਨਰੈਣ ਸਿੰਘ ਚੌੜਾ ਦਰਬਾਰ ਸਾਹਿਬ ਦੇ ਵਿੱਚ ਫਿਰਦਾ ਰਿਹਾ, 3 ਦਿਨ ਲੋਕਾਂ ਨੂੰ ਮਿਲਦਾ ਰਿਹਾ। ਪੁਲਿਸ ਦੀਆਂ ਸੋ ਕਾਲਡ ਏਜੰਸੀਜ਼ ਦੇ ਉੱਤੇ ਵੀ ਇਲਜ਼ਾਮ ਜਿਹੜਾ ਪਰਮਬੰਸ ਬੰਟੀ ਰੋਮਾਣਾ ਨੇ ਲਾਇਆ, ਕਿਹਾ ਕਿ ਪੁਲਿਸ ਦੀਆਂ ਸੋ ਕਾਲਡ ਏਜੰਸੀਜ਼ ਜਿਹੜੀਆਂ ਨੇ ਉਹ ਨਰੈਣ ਸਿੰਘ ਚੌੜਾ ਨੂੰ ਰੇਕੀ ਕਰਵਾ ਰਹੀਆਂ ਸੀ। ਇਹ ਵੀ ਖੈਰ ਆਪਣੇ ਆਪ 'ਚ ਵੱਡਾ ਇਲਜ਼ਾਮ ਹੈ। ਤਾਂ ਉਹ ਸਵਾਲ ਕਰਦੇ ਕਿ ਕਿਹੜੀਆਂ ਏਜੰਸੀਆਂ ਜਿਹੜੀਆਂ ਨੇ ਉਹ ਕਰਵਾ ਰਹੀਆਂ ਸਨ। ਖੈਰ, ਜਦੋਂ ਪੁਲਿਸ ਦੀਆਂ ਏਜੰਸੀਆਂ ਬਾਰੇ ਗੱਲ ਹੋ ਜਾਵੇ ਜਾਂ ਪੁਲਿਸ ਦੇ ਕਿਸੇ ਵਫਦ ਬਾਰੇ ਗੱਲ ਹੋ ਜਾਵੇ ਜਾਂ ਪੁਲਿਸ ਦੀ ਇਨਵੋਲਵਮੈਂਟ ਦੀ ਗੱਲ ਹੋ ਜਾਵੇ, ਉੱਥੇ ਜਥੇਦਾਰ ਕਿਵੇਂ ਆ ਸਕਦੇ ਆ, ਸਵਾਲ ਇਹ ਵੀ ਖੜਾ ਹੁੰਦਾ ਹੈ। ਇਸੇ ਕਰਕੇ ਕਿਹਾ ਕਿ ਅਚਾਨਕ ਇੱਕ ਲੜੀ ਟੁੱਟੀ ਔਰ ਉਸ ਤੋਂ ਬਾਅਦ ਇੱਕ ਲਹਿਦਾ ਪੱਧਰ ਦੀ ਲੜੀ ਸ਼ੁਰੂ ਹੋ ਗਈ, ਜਿੱਥੇ ਨਰੈਣ ਸਿੰਘ ਚੌੜਾ ਕਿਸੇ ਪੁਲਿਸ ਆਫੀਸਰ ਨੂੰ ਜੇ ਮਿਲਦੇ ਵੀ ਹੈ, ਕਿਉਂਕਿ ਪਰਮਬੰਸ ਬੰਟੀ ਰੋਮਾਣਾ ਪੁੱਛਦੇ ਨੇ ਕਿ ਕਿਹੜੀਆਂ ਪੁਲਿਸ ਏਜੰਸੀਆਂ ਉਹਨਾਂ ਨੂੰ ਰੇਕੀ ਕਰਵਾਉਂਦੀਆਂ ਰਹੀਆਂ, ਤਾਂ ਇਹ ਸਿੱਧਾ ਮਾਮਲਾ ਤਾਂ ਹੋਮ ਮਿਨਿਸਟਰੀ ਦੇ ਨਾਲ ਚੱਲ ਜਾਂਦਾ ਹੈ, ਸਟੇਟ ਦੀ ਹੋਮ ਮਿਨਿਸਟਰੀ ਦੇ ਨਾਲ ਜਾਂ ਜੇਲ੍ਹ ਮੰਤਰੀ ਦੇ ਨਾਲ ਚੱਲ ਜਾਂਦਾ ਜਾਂ ਪੁਲਿਸ ਅਧਿਕਾਰੀਆਂ ਦੇ ਉੱਤੇ ਸਾਰਾ ਮੈਟਰ ਆ ਜਾਂਦਾ। ਇਹ ਜਥੇਦਾਰਾਂ ਦਾ ਮੈਟਰ ਨਹੀਂ ਰਹਿ ਜਾਂਦਾ, ਇਹ ਸਰਕਾਰੀ ਪੱਧਰ ਦਾ ਜਿਹੜਾ ਸਵਾਲ ਸਾਹਮਣੇ ਪੇਸ਼ ਆਉਂਦਾ ਹੈ। ਖੈਰ, ਪਰਮਬੰਸ ਬੰਟੀ ਰੋਮਾਣਾ ਇਸ ਮਸਲੇ ਨੂੰ ਇੱਥੋਂ ਤੱਕ ਵੀ ਲੈ ਕੇ ਆਏ, ਪਰ ਤਾਂ ਵੀ ਇੱਕ ਲੜੀ ਟੁੱਟੀ ਔਰ ਆਖਿਰਕਾਰ ਇਹ ਸਾਰਾ ਮਾਮਲਾ ਪੁਲਿਸ ਦੇ ਵੱਲ ਨੂੰ ਸ਼ਿਫਟ ਹੋ ਗਿਆ। ਖੈਰ, ਐ ਪ੍ਰਤੀਤ ਹੋ ਰਿਹਾ ਕਿ ਇਲਜ਼ਾਮ ਲਗਾਤਾਰ ਲਾਏ ਜਾ ਰਹੇ ਹੈ giani harpreet singh ਉੱਤੇ, ਪਰ ਕਿਤੇ ਨਾ ਕਿਤੇ ਉਹਨਾਂ ਇਲਜ਼ਾਮਾਂ ਨੂੰ ਜੋੜਨ ਵੇਲੇ ਪ੍ਰੋਬਲਮਸ ਫੇਸ ਕੀਤੀਆਂ ਜਾ ਰਹੀਆਂ ਨੇ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਹੁਣ ਸਮੇਂ ਤੇ ਮੁਨਹੱਸਰ ਹੈ। ਕੀ giani harpreet singh ਦਾ ਕੋਈ ਰੋਲ ਸੀ ਇਸ ਮੈਟਰ ਦੇ ਵਿੱਚ? ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਵੀ ਹੈ ਔਰ ਬਹੁਤ ਵੱਡਾ ਇਲਜ਼ਾਮ ਵੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।